ਜਲੰਧਰ ਦੇ ਅਰਬਨ ਅਸਟੇਟ ਤੋਂ ਦਿਨ ਦਿਹਾੜੇ ਲੁੱਟ ਦੀ ਇੱਕ ਵੱਡੀ ਘਟਨਾ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਮਹਿਲਾ ਦੇ ਨਾਲ ਗੱਲਬਾਤ ਕਰਦਿਆਂ ਕੁਝ ਸੈਕਿੰਡਾਂ ਦੇ ਵਿੱਚ ਹੀ ਉਸਦੇ ਗਲੇ ਵਿੱਚੋਂ ਸੋਨੇ ਦੀ ਚੇਨ ਖੋਹ ਕੇ ਲੁਟੇਰੇ ਫਰਾਰ ਹੋ ਗਏ। ਮਾਮਲਾ ਦਰਅਸਲ ਇਹ ਹੈ ਕਿ ਮਹਿਲਾ ਆਪਣੀ ਧੀ ਦੇ ਨਾਲ ਅਰਬਨ ਅਸਟੇਟ ਫੇਸ ਟੂ ਵਿੱਚ ਇੱਕ ਲੈਬ ਵਿੱਚੋਂ ਮੈਡੀਕਲ ਰਿਪੋਰਟ ਲੈ ਕੇ ਬਾਹਰ ਆ ਰਹੀ ਸੀ। ਜਦੋਂ ਉਹ ਆਪਣੀ ਧੀ ਨਾਲ ਐਕਟਿਵਾ ਉੱਤੇ ਬੈਠਣ ਹੀ ਲੱਗੀ ਸੀ ਤਾਂ ਨੇੜੇ ਖੜਾ ਇੱਕ ਵਿਅਕਤੀ ਅਚਾਨਕ ਅੱਗੇ ਵਧਿਆ ਅਤੇ ਚੰਦ ਪਲਾਂ ਵਿੱਚ ਮਹਿਲਾ ਦੀ ਚੇਨ ਖੋਹ ਕੇ ਫਰਾਰ ਹੋ ਜਾਂਦਾ ਹੈ। ਇਸ ਤੋਂ ਬਾਅਦ ਉਹ ਆਪਣੇ ਸਾਥੀ ਦੇ ਨਾਲ, ਜੋ ਪਹਿਲਾਂ ਹੀ ਮੋਟਰਸਾਈਕਲ ਉੱਤੇ ਕੁਝ ਦੂਰੀ ਉੱਤੇ ਖੜਾ ਸੀ, ਉੱਥੋਂ ਮੌਕੇ ਤੋਂ ਤੇਜ਼ੀ ਨਾਲ ਮੋਟਰਸਾਈਕਲ ਭਜਾ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਚੁੱਕੀ ਹੈ। ਫੁਟੇਜ ਵਿੱਚ ਸਪਸ਼ਟ ਦੇਖਿਆ ਜਾ ਸਕਦਾ ਹੈ ਕਿ ਦੋਸ਼ੀ ਬੜੀ ਹੀ ਚਲਾਕੀ ਦੇ ਨਾਲ ਪੀੜਤ ਮਹਿਲਾ ਦੇ ਨਾਲ ਨੇੜੇ ਆ ਕੇ ਖੜਾ ਹੁੰਦਾ ਹੈ ਤੇ ਫਿਰ ਮੌਕਾ ਮਿਲਦਿਆਂ ਹੀ ਚੈਨ ਖੋਹ ਕੇ ਉੱਥੋਂ ਫਰਾਰ ਹੋ ਜਾਂਦਾ ਹੈ। ਇਸ ਮੌਕੇ ਪੀੜਤਾ ਦੀ ਲੜਕੀ ਨੇ ਦੱਸਿਆ ਕਿ ਉਹ ਆਪਣੀ ਮਾਂ ਦੇ ਨਾਲ ਲੈਬ ਤੋਂ ਰਿਪੋਰਟ ਲੈਣ ਗਈ ਸੀ ਅਤੇ ਜਦੋਂ ਵਾਪਸ ਆਉਣ ਲਈ ਐਕਟਿਵਾ ਰੋਕੀ ਤਾਂ ਇਹ ਘਟਨਾ ਵਾਪਰ ਗਈ। ਘਟਨਾ ਦੀ ਸੂਚਨਾ ਮਿਲਦਿਆਂ ਹੀ ਥਾਣਾ ਡਿਵੀਜ਼ਨ ਨੰਬਰ ਸੱਤ ਦੀ ਪੁਲਿਸ ਮੌਕੇ ਉੱਤੇ ਪਹੁੰਚ ਗਈ। ਜਾਂਚ ਅਧਿਕਾਰੀ ਬਲਵੰਤ ਕੁਮਾਰ ਨੇ ਦੱਸਿਆ ਹੈ ਕਿ ਸੀਸੀਟੀਵੀ ਫੁਟੇਜ ਵਿੱਚ ਮੁੱਖ ਦੋਸ਼ੀ ਦੀ ਸ਼ਨਾਖਤ ਹੋ ਚੁੱਕੀ ਹੈ, ਜਦਕਿ ਮੋਟਰਸਾਈਕਲ ਸਵਾਰ ਸਾਥੀ ਕੈਮਰੇ ਵਿੱਚ ਨਹੀਂ ਆਇਆ। ਪੁਲਿਸ ਨੇ ਪੀੜਤ ਦੇ ਬਿਆਨਾਂ ਦੇ ਆਧਾਰ ਉੱਤੇ ਮਾਮਲਾ ਦਰਜ ਕਰਕੇ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਖੰਗਾਲਣੇ ਸ਼ੁਰੂ ਕਰ ਦਿੱਤੇ ਨੇ।
अभी हम लोग लैब से हमने रिपोर्ट कलेक्ट करनी थी, पौने आठ बजे का टाइम था। मेरी चेन स्नैच कर ली किसी ने।
ਅੱਛਾ ਜੀ। ਤੇ
दो बंदे, दो लोग थे बाइक पे, मुझे भी पता नहीं चला बिल्कुल भी। वो साइड से आ रहा था एक बंदा, उसने मेरी साइड से चेन स्नैच कर ली है और वो फटाफट बैठ के चला गया दूसरा बंदा।
ਕਿੰਨੇ ਵਜੇ ਦੀ ਘਟਨਾ ਜੀ ਇਹ?
पौने आठ बजे की बात है।
ਇਹ ਮੇਨ ਕਿੱਥੇ ਦੀ ਘਟਨਾ ਹੋਈ ਹੈ ਜੀ ਇਹ?
ये अ, यहाँ पे पीपल के पेड़ के पास, लैब के सामने ही।
ਨਹੀਂ, कौन सी लैब है जी, कौन सा एरिया, कौन सा?
अ, ये path lab, path assure lab.
ਠੀਕ ਹੈ ਜੀ। ਔਰ ਇਹ ਕੌਣ ਸਾ ਫੇਜ਼ ਟੂ?
ये यहाँ फेज टू है, फेज टू है अर्बन स्टेट का।
ਤੇ ਤੁਸੀਂ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
होप सो मेरी, हम लोग सेफ नहीं है यहाँ पे, वैसे ही सेफ नहीं है, चेन तो मिलना बाद की बात है, पहले तो अच्छा है कि मैं बच गई हूँ, चलो।
ਹੂੰ।
ਦੀਪ ਸਿੰਘ ਗੁਪਤਾ ਜੀ ਆਏ ਸੀ ਸਾਡੇ ਲੇਡੀ ਸੀਗੇ ਆਪਣੇ ਇੱਥੇ ਹਸਪੀਟਲ ਦੇ ਵਿੱਚ ਐ ਬ- ਕੋਈ ਮੈਡੀਸਨ ਵਗੈਰਾ ਲੈਣ ਵਾਸਤੇ ਆਏ ਸੀਗੇ ਤੇ ਉਹ ਆਏ ਸੀ ਤੇ ਵਾਪਸੀ ਜਾਣ ਲੱਗੇ ਸਕੂਟਰੀ ਨਾਲ ਪਰਲੀ ਸਾਈਡ ਤੇ ਖੜੀ ਸੀ।
ਅੱਛਾ।
ਉਹ ਪਰਲੀ ਸਾਈਡ ਤੇ ਖੜੀ ਹੋਣ ਕਰਕੇ ਤੋਂ ਪਰਲੀ ਸਾਈਡ ਤੇ ਗਏ ਤੇ ਦੋ ਮੋਨੇ ਨੌਜਵਾਨ ਮੋਟਰਸਾਈਕਲ ਤੇ ਆਏ ਨੇ। ਉਹਨਾਂ ਨੇ ਆਉਂਦਿਆਂ ਸਾਰ ਉਹ ਮੋਟਰਸਾਈਕਲ ਬਾਈਕ ਪਿੱਛੇ ਖੜਾ ਕਰ ਲਿਆ ਤੇ ਇੱਕ ਨੇ ਆ ਕੇ ਅੱਗੇ ਇਹਦੇ ਗਲ 'ਚ ਪਾਈ ਚੈਨ ਜਿਹਨੇ ਸਨੈਚ ਕਰਕੇ ਲੈ
ਹੂੰ। ਕਿਹੜੀ ਅ, ਜਗ੍ਹਾ ਦੀ ਘਟਨਾ ਜੀ?
ਗਏ। ਅਰਬਨ ਅਸਟੇਟ ਜਿਹੜੀ ਹੈਗੀ ਮਾਰਕੀਟ ਨਹੀਂ ਹੈਗੀ, ਤਕਰੀਬਨ ਸੱਤ ਪੰਤਾਲੀ ਦੀ ਕਹਿ ਰਹੇ ਨੇ।
ਤੇ ਕਿੰਨੇ ਕੁ ਵਜੇ ਦੀ ਘਟਨਾ ਜੀ? ਤੇ ਇਹਦੇ ਵਿੱਚ ਕੋਈ ਦੋਸ਼ੀ ਕੋਈ ਪਾਇਆ ਗਿਆ ਜੀ ਹਜੇ ਤੱਕ ਜਾਂ ਕੋਈ ਕਿਸੇ ਦੀ ਪਛਾਣ ਹੋ ਪਾਈ ਹੈ?
ਨਹੀਂ ਨਹੀਂ, ਅਜੇ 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 ਸੀਸੀਟੀਵੀ ਫੁਟੇਜ ਵਗੈਰਾ ਵੀ ਲਈ ਆ, ਉਹਦੇ ਵਿੱਚ ਟਰੇਸ ਕਰ ਰਹੇ ਆ।
ਠੀਕ ਹੈ।
ਤੇ ਹਾਂ ਜੀ, ਹਰ ਸੰਭਵ ਕੋਸ਼ਿਸ਼ ਕਰਾਂਗੇ। ਤੇ ਜਿਪਸੀ ਗੁਪਤਾ ਜੀ ਆਏ ਸੀ ਸਾਡੇ ਲੇਡੀ ਸੀਗੇ ਆਪਣੇ ਇੱਥੇ ਹਸਪੀਟਲ ਦੇ ਵਿੱਚ ਅਹ ਬ- ਕੋਈ ਮੈਡੀਸਨ ਵਗੈਰਾ ਲੈਣ ਵਾਸਤੇ ਆਏ ਸੀ ਤੇ ਉਹ ਆਏ ਸੀ ਤੇ ਵਾਪਸੀ ਜਾਣ ਲੱਗੇ ਸਕੂਟਰੀ ਨਾਲ ਪਰਲੀ ਸਾਈਡ ਤੇ ਖੜੀ ਸੀ।
ਅੱਛਾ।
ਪਰਲੀ ਸਾਈਡ ਤੇ ਖੜੀ ਹੋਣ ਕਰਕੇ ਤੋਂ ਪਰਲੀ ਸਾਈਡ ਤੇ ਗਏ ਤੇ ਦੋ ਮੋਨੇ ਨੌਜਵਾਨ ਮੋਟਰਸਾਈਕਲ ਤੇ ਆਏ ਨੇ। ਉਹਨਾਂ ਨੇ ਆਉਂਦਿਆਂ ਸਾਰ ਉਹ ਮੋਟਰਸਾਈਕਲ ਬਾਈਕ ਪਿੱਛੇ ਖੜਾ ਕਰ ਲਿਆ ਤੇ ਇੱਕ ਨੇ ਆ ਕੇ ਅੱਗੇ ਇਹਦੇ ਗਲ 'ਚ ਪਾਈ ਚੈਨ ਜਿਹਨੇ ਸਨੈਚ ਕਰਕੇ ਲੈ
ਹੂੰ ਕਿਹੜੀ ਅ, ਜਗ੍ਹਾ ਦੀ ਘਟਨਾ ਜੀ?
ਗਏ। ਅਰਬਨ ਸਟੇਟ ਜਿਹੜੀ ਹੈਗੀ ਮਾਰਕੀਟ ਨਹੀਂ ਹੈਗੀ, ਤਕਰੀਬਨ ਸੱਤ ਪੰਤਾਲੀ ਦੀ ਕਹਿ ਰਹੇ ਨੇ।
ਅਤੇ ਕਿੰਨੇ ਕੁ ਵਜੇ ਦੀ ਘਟਨਾ ਜੀ? ਅਤੇ ਇਹਦੇ ਵਿੱਚ ਕੋਈ ਦੋਸ਼ੀ ਕੋਈ ਪਾਇਆ ਗਿਆ ਜੀ ਹਜੇ ਤੱਕ ਜਾਂ ਕੋਈ ਕਿਸੇ ਦੀ ਪਛਾਣ ਹੋ ਪਾਈ ਹੈ?
ਨਹੀਂ ਨਹੀਂ, ਅਜੇ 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 ਸੀਸੀਟੀਵੀ ਫੁਟੇਜ ਵਗੈਰਾ ਵੀ ਲਈ ਆ, ਉਹਦੇ ਵਿੱਚ ਟਰੇਸ ਕਰ ਰਹੇ ਆ।
ਠੀਕ ਹੈ।
ਤੇ ਹਾਂ ਜੀ, ਹਰ ਸੰਭਵ ਕੋਸ਼ਿਸ਼ ਕਰਾਂਗੇ।